ਸੱਜਣੋ, ਮੈਂ Dr Tarlochan Singh, ਅੱਜ ਅਸੀਂ ਪਹੁੰਚ ਚੁੱਕੇ ਹਾਂ ਬਾਈ ਰਾਜਵੀਰ ਸਿੰਘ ਦੇ ਘਰੇ। ਬਰੀਡਰ ਆ ਬਾਈ ਟੌਪ ਦਾ ਬਾਈ ਸੱਜਣੋ, ਪੂਰਾ ਸ਼ੌਂਕ ਆ ਤੇ ਕਰਨ ਲੱਗੇ ਝੋਟੀ ਦਾ ਬਿਊਟੀ ਪਾਰਲਰ। ਵੇਖ ਸਕਦੇ ਹੋ ਸੱਜਣੋ, ਅੱਖ ਉੱਖ ਦਾ ਨਗੀਨਾ ਹੀ ਆ ਤੇ ਝੋਟੀ ਸਿੰਗ ਪੱਖੋਂ ਵੀ ਪੂਰੀ ਗੱਲਬਾਤ ਆ। ਤੁਸੀਂ ਵਾਈਟ ਮਾਰਕਿੰਗ ਵੇਖ ਸਕਦੇ ਹੋ ਸੱਜਣੋ, ਪਿਛਲੇ ਦੋਵੇਂ ਪੈਰਾਂ ਤੇ ਵਾਈਟ ਮਾਰਕਿੰਗ ਆ, ਪੂਛ ਪੋਣੀ ਚਿੱਟੀ ਆ ਜੀ, ਪੂਰੀ ਗੱਲਬਾਤ ਆ। ਸੀਲ ਪੱਖੋਂ ਪੂਰੀ ਗੱਲਬਾਤ ਆ ਝੋਟੀ, ਵੇਖ ਸਕਦੇ ਹੋ ਸੱਜਣੋ, ਆ ਨਗੀਨਾ ਹੀ ਆ। ਤੇ ਬਾਕੀ ਆਪਾਂ ਰਾਜਵੀਰ ਵੀਰੇ ਤੋਂ ਪੁੱਛਾਂਗੇ ਕਿਹੜਾ ਪਿੰਡ ਆ, ਮੈਨੂੰ ਨਹੀਂ ਪਤਾ ਇਹਦੇ ਬਾਰੇ। ਸਤਿ ਸ਼੍ਰੀ ਅਕਾਲ ਰਾਜਵੀਰ ਵੀਰੇ, ਹੋਰ ਠੀਕ ਠਾਕ?
ਸਤਿ ਸ਼੍ਰੀ ਅਕਾਲ ਜੀ। ਵਧੀਆ ਵਧੀਆ ਜੀ।
ਪਿੰਡ ਦਾ ਨਾਂ ਕੀ ਤੁਹਾਡੇ ਦਾ?
ਖਿਲਚੀ ਕਦੀਮ ਜੀ, ਫਿਰੋਜ਼ਪੁਰ ਦੇ ਨਾਲ।
ਠੀਕ, ਇੱਕ ਇੱਕ ਵਾਰੀ ਫੇਰ ਰਿਪੀਟ।
ਖਿਲਚੀ ਕਦੀਮ।
ਖਿਲਚੀ ਕਦੀਮ।
ਹਾਂਜੀ ਹਾਂਜੀ।
ਤੇ ਹੋਰ ਕਿਰੋ ਕਿਵੇਂ ਲੱਗਾ ਕਾਰੋਬਾਰ ਜੀ ਆਪਣਾ?
ਵਧੀਆ ਵਧੀਆ ਜੀ, ਬਿਲਕੁਲ ਬਿਲਕੁਲ ਓਕੇ ਵੀਰੇ।
ਸੈੱਟ ਆ? ਤੇ ਤੰਗ ਤੁੰਗ ਤਾਂ ਨਹੀਂ ਕਰਦੇ ਆਪਾਂ ਜਾਨਵਰ ਨੂੰ?
ਨਾ ਜੀ ਨਾ, ਬਿਲਕੁਲ ਵਧੀਆ, ਘੈਂਟ ਕੰਮ ਹੈ।
ਹੋਰ ਠੀਕ ਹੈ ਜੀ, ਧੰਨਵਾਦ, thank you. ਤੇ ਵੇਖ ਸਕਦੇ ਹੋ ਸੱਜਣੋ, ਬਾਈ ਹੈਗਾ ਬਰੀਡ ਟੌਪ ਦਾ, ਚੰਗੇ ਪਸ਼ੂ ਰੱਖਦਾ, ਸ਼ੌਂਕ ਵੀ ਪੂਰੀ ਗੱਲਬਾਤ ਆ ਸੱਜਣੋ ਬਾਈ ਨੂੰ, ਤੇ ਚਾਹੀਦਾ ਵੀ ਸ਼ੌਂਕ, ਜੇ ਬੈਨੀਫਿਟ ਲੈਣਾ ਨਾ, ਸ਼ੌਂਕ ਜ਼ਰੂਰੀ ਆ। ਤੇ ਇਸ ਤਰ੍ਹਾਂ ਦਾ ਕੰਮ ਕਰਵਾਉਣ ਲਈ ਸਾਡੇ ਨਾਲ ਤੁਸੀਂ ਵਾਸਤਾ ਕਾਇਮ ਕਰ ਸਕਦੇ ਹੋ। ਅਸੀਂ ਫਿਰੋਜ਼ਪੁਰ ਦੇ ਵਿੱਚ ਖੜ੍ਹੇ ਹਾਂ, ਤਕਰੀਬਨ ਤਿੰਨ ਕੁ ਕਿਲੋਮੀਟਰ ਦੀ ਦੂਰੀ ਤੇ। ਤੇ ਚੱਲ ਠੀਕ ਆ ਜੀ, ਧੰਨਵਾਦ, thank you so much. Video ਚੰਗੀ ਲੱਗੀ ਸ਼ੇਅਰ ਜ਼ਰੂਰ ਕਰ ਦਿਓ, ਜੋ ਕਿ ਹੋਰ ਸੱਜਣ ਵੀਰਾਂ ਤੱਕ ਪਹੁੰਚ ਸਕੇ। ਧੰਨਵਾਦ, thank you so much.